ਲਓ ਜੀ, ਆ ਗਈ ਆਪਣੀ ਸ਼ਿਮਲਾ ਮਿਰਚ ਤੇ ਹੁਣ ਇਹ ਹੈਗੀ ਆ ਫਲ ਤੇ। ਤੇ ਅੱਜ ਤੇ ਕਰ ਦਿਆਂਗੇ ਸਪਰੇਅ ਤੇਲੇ ਵਾਲੀ ਤੇ ਤਾਕਤ ਵਾਲੀ। ਤੇ ਧੁੰਦ ਵੀ ਬਹੁਤ ਜ਼ਿਆਦਾ ਆ ਤੇ ਸਾਰੀ ਮਿਰਚ ਤੋਂ ਪਹਿਲਾਂ ਦੋ ਲਿਫਾਫਾ ਉਤਾਰਿਆ, ਬਾਅਦ ਚ ਚੜਾਵਾਂਗੇ, ਮਿਹਨਤ ਬਹੁਤ ਆ। ਤੇ ਉਧਰੋਂ ਆਪਣੇ ਹਰੇ ਮਟਰ ਆ ਗਏ, ਇਹ ਵੀ ਫਲ ਚੱਕੀ ਖੜ੍ਹੇ ਆ। ਤੇ ਇੱਧਰ ਹੋਰ ਦੂਜੀ ਮਿਰਚ ਵੀ ਦੇਖ ਲਓ, ਸਾਰੀ ਸਾਰੀ ਮਿਰਚ। ਤੇ ਹੁਣ ਮਿਰਚ ਅੱਜ ਤੋਂ ਵੀਹ ਦਿਨਾਂ ਨੂੰ ਮਿਰਚ ਦੀ ਤੜਾਈ ਹੋਣ ਲੱਗ ਜੂਗੀ ਤੇ ਦੁਬਾਰਾ ਤੁਹਾਨੂੰ ਵੀਡੀਓ ਫੇਰ ਪਾਵਾਂਗੇ। ਤੇ ਪੇਜ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਹ ਦੇਖੋ ਜੀ ਸ਼ਿਮਲਾ ਮਿਰਚ ਆਪਣੀ, ਆਹ ਦੇਖੋ ਸਾਰੀ ਮਿਰਚ ਲੱਗੀ ਪਈ ਆ। ਤੇ ਇੱਧਰੋਂ ਇਹ ਵੀ ਦੇਖ ਲਓ, ਇੱਧਰ ਵੀ ਲੱਗੀ ਪਈ ਆ। ਤੇ ਅੱਜ ਤੋਂ ਵੀਹ ਦਿਨਾਂ ਨੂੰ ਇਹਦੀ ਤੜਾਈ ਸ਼ੁਰੂ ਹੋ ਜੂਗੀ। ਉੱਧਰੋਂ ਮਟਰ ਹਰੇ ਆਪਣੇ ਤੇ ਉੱਧਰੋਂ ਆਹ ਮਿਰਚ ਦੇਖ ਲਓ, ਸਾਰੀ ਮਿਰਚ ਤੋਂ ਕਾਗਜ਼ ਲਾਹਿਆ ਪਿਆ। ਤੇ ਸ਼ਾਮ ਨੂੰ ਤੇ ਕਾਗਜ਼ ਚੜਾਉਣਾ ਵੀ ਜ਼ਰੂਰੀ ਆ। ਮਿਹਨਤ ਬਹੁਤ ਆ, ਠੰਡ ਬਹੁਤ ਆ, ਧੁੰਦ ਵੀ ਬਹੁਤ ਜ਼ਿਆਦਾ ਅੱਜ। ਧੰਨਵਾਦ ਜੀ।